ਅਤੇ ਹੁਣ ਖਬਰਾਂ ਵਿਸਥਾਰ ਨਾਲ। ਮਾਘ ਦੇ ਮਹੀਨੇ ਦੀ ਸ਼ੁਰੂਆਤ ਹੋ ਚੁੱਕੀ ਹੈ ਅਤੇ ਸ਼ਰਧਾਲੂਆਂ ਨੇ ਇਸ ਦੀ ਸ਼ੁਰੂਆਤ ਸ਼੍ਰੀ ਦੁਰਗਿਆਨਾ ਤੀਰਥ ਵਿਖੇ ਸ਼੍ਰੀ ਲਕਸ਼ਮੀ ਨਾਰਾਇਣ ਮੰਦਿਰ ਵਿਖੇ ਠਾਕੁਰ ਜੀ ਦੇ ਆਸ਼ੀਰਵਾਦ ਨਾਲ ਕੀਤੀ। ਵੱਡੀ ਗਿਣਤੀ ਵਿੱਚ ਸੰਗਤਾਂ ਸ਼੍ਰੀ ਦੁਰਗਿਆਨਾ ਤੀਰਥ ਵਿਖੇ ਨਤਮਸਤਕ ਹੋਈਆਂ ਅਤੇ ਸਰਬੱਤ ਦੇ ਭਲੇ ਦੀ ਪ੍ਰਾਰਥਨਾ ਕੀਤੀ। ਸੰਗਤਾਂ ਨੇ ਆਖਿਆ ਕਿ ਇਹ ਮਹੀਨਾ ਬਹੁਤ ਹੀ ਮਹੱਤਵਪੂਰਨ ਮਹੀਨਾ ਹੈ ਅਤੇ ਸਾਡੇ ਜੀਵਨ ਵਿੱਚ ਮਕਰ ਸੰਕ੍ਰਾਂਤੀ ਦੀ ਵਿਸ਼ੇਸ਼ ਅਹਿਮੀਅਤ ਹੈ। ਸੰਯੋਗ ਦੇ ਨਾਲ ਮਕਰ ਸੰਕ੍ਰਾਂਤੀ ਅਤੇ ਇਕਾਦਸ਼ੀ ਇੱਕ ਹੀ ਦਿਨ ਹਨ। ਇਸ ਮੌਕੇ ਮੰਦਿਰ ਦੇ ਪੁਜਾਰੀ ਨੇ ਕਿਹਾ ਕਿ ਇਸ ਦਿਨ ਦਾਨ ਅਤੇ ਇਸ਼ਨਾਨ ਦੀ ਮਹੱਤਤਾ ਹੈ।
आज 14 जनवरी है। आज के दिन मकर संक्रांति और एकादशी पर्व जो है, दोनों इकट्ठे ही हैं। तो इसमें ये एकादशी है तो चावल नहीं खा सकते। घर में जो खिचड़ी बनती थी जो मकर संक्रांति पे, वो नहीं बनेगी। हाँ, उसमें आपने दान करनी है, मनसनी है, वो आप मन सकते हैं, उसके लिए कोई दोष नहीं है। जो है चावल का भोग जो अगले दिन ही लगेगा, कल लगेगा, और वही आप प्रसाद के रूप में अपना अपना व्रत का पारण भी करेंगे और ये व्रत भी खुलेगा। और जो आपने मनसनी है, जैसे चावल, खिचड़ी वगैरह जो मनसनी है, वो दे सकते हैं मंदिर में। ये 326 साल बाद ये संयोग बना है जी। देखिए, आम दिनों से आज दोगुना यहाँ संगत दर्शन करने के लिए आ रही है, क्योंकि आज मकर संक्रांति का पर्व है, सबसे बड़ा पर्व माना जाता है, संक्रांति मानी जाती है ये। तो साल का पहली जो संक्रांति है वो ये है, तो लोग ज़्यादा संगत आ रही है, दर्शन कर रहे हैं। ठंड के अंदर भी लोगों की जो उत्साह है प्रभु के दर्शन करने का, वो जारी है। ये षटतिला एकादशी है, जिसमें तिल का भोग आवश्यक है। आज के तिल खाना आवश्यक है। ये है कि इसमें पंजाब के अंदर इसका ज़्यादा महत्व है। माघ का स्नान प्रारंभ हो गया है। जो हरिद्वार में या नर्मदा तट पे जो स्नान करते हैं, उनके लिए सबसे ये महीना जो है माघ स्नान का है, तर्पण करने का है, साथ में दान पुण्य करने का महत्व है इस महीने में।
ਪਰਮਾਤਮਾ ਕਾਇਆ ਨਰੋਗੀ ਰੱਖੇ, ਆਪਣੇ ਚਰਨ ਕਮਲਾਂ ਦੀ ਭਗਤੀ ਦੇ ਕੇ ਠਾਕੁਰ ਸ਼੍ਰੀ ਵਰਿੰਦਾਵਨ ਬਿਹਾਰੀ ਲਾਲ ਜੀ ਭਵ ਤੋਂ ਪਾਰ ਕਰੋ। ਲਕਸ਼ਮੀ ਨਾਰਾਇਣ ਦੇਵ ਕੀ ਇਹ ਬੜਾ ਸਿੱਧ ਸਥਾਨ ਹੈ। ਇੱਥੇ ਹੀ ਮਾਂ ਸ਼ੀਤਲਾ ਵਿਰਾਜਦੀ ਹੈ ਔਰ ਸੰਕਟ ਮੋਚਨ ਹਨੂਮਾਨ ਜੀ ਵਾਲਾ ਵੀ ਇੱਥੇ ਹੀ ਉਹਨਾਂ ਦਾ ਵਾਸ ਹੈ। ਜੈ ਸ਼੍ਰੀ ਰਾਮ।
ਹਰ ਸੰਗਰਾਂਦ ਵਾਲੇ ਦਿਨ ਹੀ, ਹਰ ਸੰਗਰਾਂਦ ਤੇ ਆਉਂਦੇ, ਮਹੀਨੇ ਮਹੀਨੇ ਸੰਗਰਾਂਦ ਤੇ ਆਉਂਦੇ ਇੱਧਰ। ਇਹ ਕਿਹਾ ਕਿ ਭਗਵਾਨ ਸਭ ਸੁੱਖ ਸ਼ਾਂਤੀ ਰੱਖੇ, ਘਰ 'ਚ ਸ਼ਾਂਤੀ ਰਹੇ, ਬੱਚੇ ਵਧੀਆ ਤਰੱਕੀ ਕਰਨ, ਬਸ ਇਹੀ। ਹਾਂਜੀ, ਅੱਜ ਸੰਗਰਾਂਦ ਬਹੁਤ ਵੱਡੀ ਹੈ, ਇਕਾਦਸ਼ੀ ਵੀ ਅੱਜ, ਸੰਗਰਾਂਦ ਵੀ ਹੈ। ਬਹੁਤ ਰੌਣਕ ਲੱਗੀ, ਹਰ ਵਾਰੀ ਤਾਂ ਹੀ ਰਹਿੰਦੀ ਰੌਣਕ, ਹਰ ਮਹੀਨੇ ਆਉਂਦੇ ਇਸ ਤਰ੍ਹਾਂ ਹੀ ਰੌਣਕ ਰਹਿੰਦੀ।
300 ਕੁਝ ਸਾਲਾਂ ਬਾਅਦ ਜਿਹੜਾ ਹੈ ਸੰਯੋਗ ਬਣਿਆ ਹੈ ਤੇ ਮਕਰ ਸੰਕ੍ਰਾਂਤੀ ਤੇ ਇਕਾਦਸ਼ੀ ਜਿਹੜੀ ਹੈ ਇੱਕ ਹੀ ਦਿਨ ਹੈ। ਸੋ ਸੰਗਤਾਂ ਸ਼੍ਰੀ ਦੁਰਗਿਆਣਾ ਤੀਰਥ ਵਿਖੇ ਵੱਡੀ ਗਿਣਤੀ ਵਿੱਚ ਨਤਮਸਤਕ ਹੋ ਰਹੀਆਂ ਨੇ ਤੇ ਸਰਬੱਤ ਦੇ ਭਲੇ ਦੀ ਉਹਨਾਂ ਵੱਲੋਂ ਅਰਦਾਸ ਕੀਤੀ ਗਈ ਹੈ। ਸੋ ਇਸ ਦਿਨ ਮਾਘ ਦੇ ਮਹੀਨੇ ਦੀ ਸ਼ੁਰੂਆਤ ਵੀ ਹੋਈ ਹੈ ਤੇ ਇਹ ਜਿਹੜਾ ਮਹੀਨਾ ਆਖਿਆ ਜਾ ਰਿਹਾ ਹੈ ਤੇ ਦਾਨ ਪੁੰਨ ਦਾ ਤੇ ਇਸ਼ਨਾਨ ਦਾ ਜਿਹੜਾ ਮਹੀਨਾ ਹੈ। ਸੋ ਮਕਰ ਸੰਕ੍ਰਾਂਤੀ ਤੇ ਇਕਾਦਸ਼ੀ ਦੀਆਂ ਤੁਹਾਨੂੰ ਸਾਡੇ ਵੱਲੋਂ ਵੀ ਬਹੁਤ-ਬਹੁਤ ਮੁਬਾਰਕਾਂ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Amritsar khabarnama.